ਰੱਬ ਦੇ ਕੋਲੋਂ, ਸੌਰੀ, ਜੋਨਾਥਨ ਰੱਬ ਦੇ ਕੋਲੋਂ ਡਰਨ ਵਾਲਾ ਬੰਦਾ ਹੈ, ਪਰਮੇਸ਼ਵਰ ਦਾ ਭੈ ਰੱਖਣ ਵਾਲਾ ਹੈ। ਜਿੱਦਣ ਸਾਊਲ ਮਰ ਗਿਆ ਤੇ ਉਸ ਦਿਨ ਉਹਦਾ ਪੁੱਤਰ ਜਿਹੜਾ ਸੀ ਜੋਨਾਥਨ, ਉਹਦੇ ਗਾੜੀ ਪੁੱਤ ਪਰੋਤਰੇ, ਪਰ ਦਾਊਦ ਨੇ ਯਾਦ ਕੀਤਾ, ਖੁਦਾ ਨੇ ਵੀ ਯਾਦ ਕੀਤਾ। ਉਸ ਵੇਲੇ ਜੰਗ ਲੱਗੀ। ਜਦੋਂ ਜੰਗ ਲੱਗੀ ਤੇ ਜੋਨਾਥਨ ਦੇ ਜਿਹੜਾ ਗਾੜੀ ਔਲਾਦ ਸੀ, ਉਹ ਜੰਗ ਦੇ ਕਰਕੇ, ਉਸ ਲੜਾਈ ਦੇ ਕਰਕੇ ਇੰਨੀ ਭੱਜ ਦੌੜ ਪੈ ਗਈ ਵੀ ਉਹ ਅਜੇ ਬੱਚੇ ਨੇ ਜਨਮ ਲਿਆ ਸੀ, ਬੱਚੇ ਦੀਆਂ ਲੱਤਾਂ ਇੰਨੀ ਭੀੜ ਦੇ ਕਰਕੇ ਮਿੱਧਰੀਆਂ ਗਈਆਂ, ਪੈਰਾਂ ਤੋਂ ਲੰਗਾ ਹੋ ਗਿਆ। ਪਰ ਖੁਦਾ ਦੇ ਕਲਾਮ 'ਚ ਲਿਖਿਆ ਆ, ਦਾਊਦ ਨੇ ਇਕੱਠਿਆਂ ਕਰਕੇ ਕਿਹਾ ਵੀ ਜੇ ਸਾਊਲ ਦੇ ਘਰਾਣੇ ਵਿੱਚੋਂ ਕੋਈ ਹੈ ਤੇ ਉਹਨੂੰ ਬੁਲਾਓ, ਜੋਨਾਥਨ ਦੀ ਔਲਾਦ ਹੈ ਤੇ ਉਹਨੂੰ ਬੁਲਾਓ। ਉਹਨੂੰ ਜਿੰਨੀ ਉਹਦੇ ਪਿਓ ਦਾਦਿਆਂ ਦੀ ਜ਼ਮੀਨ ਸੀ ਉਹ ਵੀ ਮੋੜੀ ਤੇ ਸਾਰੀ ਉਮਰ ਉਹਦੀ ਔਲਾਦ ਨੂੰ ਖਾਣ ਵਾਸਤੇ ਫ੍ਰੀ ਦੇ ਵਿੱਚ ਖਾਣਾ ਦਿੱਤਾ ਦਾਊਦ ਨੇ। ਬੋਲੇ ਹਾਲੇਲੂਇਆ। ਖਾਣ ਦਾ ਵੀ ਸਾਰਾ ਅਰੇਂਜ ਕੀਤਾ। ਇਹ ਜਿਹੜੀ ਸਜ਼ਾ ਆ, ਬਰਕਤ ਤੇ ਸਜ਼ਾ ਆ, ਇਹ ਦੋ ਚੀਜ਼ਾਂ ਆ। ਤੁਸੀਂ ਆਪਣੀ ਔਲਾਦ ਵਾਸਤੇ, ਆਪਣਿਆਂ ਵਾਸਤੇ ਕਿੱਦਾਂ ਕੁਝ ਲੈ ਕੇ ਜਾਣਾ ਹੈ, ਗੌਰ ਕਰੀਏ। ਤੁਹਾਡੇ ਬੱਚੇ ਬਰਕਤ ਵਾਲੇ ਰਹਿਣ, ਇਸ ਕਰਕੇ ਇਸ ਧਰਤੀ ਦੇ ਉੱਤੇ ਸਰਾਪਤ ਪੈ ਗਿਆ, ਸਰਾਪ ਪੈ ਗਿਆ ਆ, ਇਸ ਧਰਤੀ ਤੇ ਲਾਹਨਤ ਪਈ ਹੈ। ਇਸ ਕਰਕੇ ਜਦੋਂ ਤੁਸੀਂ ਰੋਟੀ ਖਾਓ ਭਾਵੇਂ ਪਾਣੀ ਪੀਓ, ਬੋਲੋ ਕੀ ਕਰਨੀ ਹੈ? ਦੁਆ ਕਰਨੀ ਹੈ ਵੀ ਪ੍ਰਭੂ ਤੇਰਾ ਸ਼ੁਕਰ ਹੈ, ਇਹ ਖਾਣਾ ਵੀ ਪਵਿੱਤਰ ਹੋਵੇ, ਖਾਣਾ ਮੈਨੂੰ ਤੰਦਰੁਸਤੀ ਦੇ, ਨਹੀਂ ਤੇ ਬੜੀ ਮੁਸ਼ਕਲ ਆ ਜਾਏਗੀ। ਇਸ ਕਰਕੇ ਇਸ ਧਰਤੀ ਤੇ ਸਰਾਪਤ ਹੈ, ਪਰ ਸਵਰਗ ਵਿੱਚ, ਸਵਰਗ ਅੱਜ ਵੀ ਸਵਰਗ ਜਿਹੜਾ ਹੈ ਉਹਦੇ ਵਿੱਚ ਆਰਾਮ ਹੈ। ਇਸੇ ਕਰਕੇ ਸ਼ੈਤਾਨ ਥੱਲੇ ਸੁੱਟਿਆ ਗਿਆ, ਉੱਥੇ ਪਾਪ ਆਇਆ ਸੀ, ਸਵਰਗ ਦੇ ਵਿੱਚ ਕੋਈ ਪਾਪ ਨਹੀਂ ਹੈ। ਬੋਲੇ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਪ੍ਰਕਾਸ਼ ਦੀ ਪੋਥੀ ਵਿੱਚ ਲਿਖਿਆ, ਧਰਤੀ ਤੇ ਸਮੁੰਦਰ ਨੂੰ ਹਾਏ ਹਾਏ, ਧਰਤੀ ਤੇ ਸਮੁੰਦਰ ਨੂੰ ਸ਼ੈਤਾਨ ਆ ਗਿਆ ਆ। ਤੇ ਅੱਜ ਭੈਣੋ ਭਰਾਓ ਬੱਚਿਓ, ਜਿੰਨੇ ਤੁਸੀਂ ਹਾਜ਼ਰ ਹੋਏ ਜੋ, ਗੌਰ ਕਰੋ ਕਿ ਇਸ ਧਰਤੀ ਦੇ ਉੱਤੇ ਸਰਾਪਤ ਆ, ਸ਼ੈਤਾਨ ਆ ਗਿਆ ਆ, ਉਹ ਨਹੀਂ ਚਾਹੁੰਦਾ ਵੀ ਕੋਈ ਰੂਹ ਬਚੇ। ਬੰਦੇ ਨੂੰ ਭਰਮਾਂ 'ਚ ਪਾ ਕੇ, ਭੁਲੇਖਿਆਂ 'ਚ ਪਾ ਕੇ, ਵਹਿਮਾਂ ਭਰਮਾਂ 'ਚ ਪਾ ਕੇ, ਇਸ ਸੰਸਾਰ ਦੇ ਲੋਭ ਲਾਲਚ ਵਿੱਚ ਪਾ ਕੇ ਤੇ ਕੀ ਕਰ ਰਿਹਾ ਆ ਸ਼ੈਤਾਨ? ਅੱਜ ਬੰਦੇ ਨੂੰ ਰੱਬ ਤੋਂ ਦੂਰ ਕਰ ਰਿਹਾ ਆ, ਪਰ ਪੱਲੇ ਕੁਝ ਨਹੀਂ ਪੈਣਾ। ਬੰਦਾ ਲੋਭ ਕਰਦਾ ਆ। ਉਹ ਪਿਛਲੇ ਸਮੇਂ ਦੇ ਵਿੱਚ ਮਰਾਸੀ ਆਉਂਦੇ ਹੁੰਦੇ ਸੀ, ਉਹ ਬੜੀਆਂ ਉਹਨਾਂ ਨੇ ਇਹੋ ਜਿਹੀਆਂ ਸਕਿੱਟਾਂ ਕਰਨੀਆਂ। ਉਹਨੇ ਕਹਿਣਾ ਮੈਂ ਤੇ ਬੜਾ ਕੁਝ ਵੇਖਿਆ, ਉਹਨੇ ਕਹਿਣਾ ਮੈਂ ਸੀਸ ਮਹਿਲ ਵੇਖੇ, ਆਹ ਕੁਝ ਵੇਖਿਆ। ਕਹਿੰਦਾ ਜਦੋਂ ਮੈਂ ਸਵੇਰੇ ਸੁੱਤਾ ਉੱਠਿਆ ਫਿਰ ਮੰਜੀ। ਇਦਾਂ ਬੰਦੇ ਬੰਦਾ ਸੁਪਨੇ ਵਾਂਗ ਸੁਪਨਾ ਹੀ ਦੇਖਦਾ ਆ ਇਹ ਦੁਨੀਆ ਦਾ, ਪਰ ਹੱਥ ਤੁਹਾਡੇ ਕੁਝ ਨਹੀਂ ਆਉਣਾ। ਬੋਲੋ, ਹੱਥ ਕੁਝ ਨਹੀਂਗਾ ਸੰਸਾਰ ਦਾ, ਹੱਥ ਆਉਣਾ ਆ, ਇਬਾਦਤ ਆਉਣੀ ਹੈ। ਬੋਲੇ ਹਾਲੇਲੂਇਆ, ਹਾਲੇਲੂਇਆ। ਜਿਹੜੀ ਇਬਾਦਤ ਆਉਣੀ ਹੈ ਇਹ ਤੁਹਾਡੇ ਹੱਥ ਆਉਣੀ ਹੈ, ਇਹ ਬੰਦਗੀ ਆਉਣੀ ਹੈ ਹੱਥ, ਇਬਾਦਤ ਆਉਣੀ ਹੈ ਹੱਥ ਵਿੱਚ। ਤੇ ਜਿਹਨੂੰ ਅੱਜ ਬੰਦਾ ਪੁੱਛਦਾ ਨਹੀਂ, ਪੁੱਛਦਾ ਸੰਸਾਰ ਦੇ ਕੰਮ ਨੂੰ ਆ। ਬੋਲੋ, ਕਿਹਨੂੰ ਪੁੱਛਦਾ ਆ? ਆ ਹੋਣੀ ਆ। ਮੰਨ ਲਓ ਜੀ ਜਿੰਨੇ ਵੀ ਸੌ ਸੌ ਦੋ ਸੌ ਜੀ ਆਪਾਂ ਬੈਠੇ ਹੋਵਾਂਗੇ, ਇਹਨਾਂ ਵਿੱਚੋਂ ਵਿਰਲੇ ਜੀ ਰਹਿਣੇ ਆ ਜਿਹੜੇ ਚੰਗੀ ਤਰ੍ਹਾਂ ਜਿਨ੍ਹਾਂ ਨੇ ਗੌਰ ਕਰਨਾ ਹੈ ਤੇ ਕੁਝ ਸਮਾਂ ਰਹਿਣਾ, ਤੁਸੀਂ ਧਿਆਨ ਬੜਾ ਰੱਖਣਾ ਬੰਦਗੀ ਦਾ। ਤੇ ਜਦੋਂ ਬੰਦਗੀ ਦੇ ਵਿੱਚ ਰਹਿਣਾ ਬੜਾ ਤੁਸੀਂ ਲਿਵ ਲੀਨ ਲੱਗੇ ਰਹਿਣਾ, ਕਹਿਣਾ ਵੀ ਇਹੋ ਹੀ ਸਭ ਕੁਝ ਆ, ਇਹੋ ਹੀ ਸਭ ਕੁਝ ਆ। ਤੇ ਜਦੋਂ ਬਾਹਰ ਚਲ ਗਏ ਫਿਰ ਸਾਰਾ ਕੁਝ ਬਦਲ ਜਾਣਾ। ਪਰ ਮੁਬਾਰਕ ਉਹ ਹੈ ਜਿਹੜੇ ਪੱਲੇ ਬੰਨ੍ਹ ਕੇ ਇੱਥੋਂ ਲੈ ਕੇ ਜਾਂਦੇ ਆ। ਪੱਲੇ ਬੰਨ੍ਹ ਲੈ ਤੂੰ ਮੇਰੀ ਇਸ ਗੱਲ ਨੂੰ, ਇੱਥੇ ਹੋਣਾ ਨਹੀਂ ਉਹ ਬੰਦਿਆ ਤੂੰ ਕੱਲ ਨੂੰ। ਪੱਲੇ ਬੰਨ੍ਹ ਲੈ ਤੂੰ ਮੇਰੀ ਇਸ ਗੱਲ ਨੂੰ, ਇੱਥੇ ਹੋਣਾ ਨਹੀਂ ਉਹ ਬੰਦਿਆ ਤੂੰ ਕੱਲ ਨੂੰ। ਤੇਰੇ ਅਮਲਾਂ ਨੇ ਰਹਿਣਾ ਏ ਬਕਾਇਆ, ਤੇ ਪ੍ਰਾਹੁਣਿਆਂ ਨੂੰ ਜਾਣਾ ਪੈਂਦਾ। ਇੱਥੇ ਬੰਦਿਆ ਪ੍ਰਾਹੁਣਾ ਏ ਤੂੰ ਆਇਆ, ਤੇ ਪ੍ਰਾਹੁਣਿਆਂ ਨੂੰ ਜਾਣਾ ਪੈਂਦਾ। ਇੱਥੇ ਤੂੰ ਪ੍ਰਾਹੁਣਾ ਏ, ਤੈਨੂੰ ਜਾਣਾ ਪੈਣਾ ਏ। ਤੇ ਜਿੱਧਰ ਪ੍ਰਾਹੁਣਾ ਆਇਆ ਹੋਏ ਉੱਥੇ ਪ੍ਰਾਹੁਣਾ ਜਿਹੜਾ ਹੈ ਉਹਨੂੰ ਆਪਣੇ ਦੇਸ਼ ਹੀ ਜਾਣਾ ਪੈਂਦਾ, ਆਪਣੇ ਘਰ ਹੀ ਜਾਣਾ ਪੈਂਦਾ ਹੈ। ਤੇ ਗੌਰ ਕਰੀਏ, ਕੱਲਾ ਆਇਆ ਏ, ਕੱਲੇ ਜਾਣਾ ਕੱਲਿਆ, ਅੱਖਾਂ ਮੀਟ ਕੇ ਤੂੰ ਤੁਰ ਜਾਣਾ ਝੱਲਿਆ। ਕੱਲਾ ਆਇਆ ਏ ਤੇ ਕਿੰਨੇ ਜਣੇ ਜਾਣਾ? ਬੋਲੋ, ਕੱਲੇ ਹੀ ਜਾਣਾ। ਕੱਲੇ ਆਇਆ ਏ ਤੇ ਕੱਲੇ ਜਾਣਾ ਕੱਲਿਆ, ਕੱਲੇ ਨੂੰ ਜਾਣਾ ਪੈਣਾ। ਅੱਜ ਤੇ ਕਹਿੰਦਾ ਫਲਾਣਾ ਗੁਆਂਢੀ ਨਹੀਂ ਆਉਂਦਾ ਬੰਦਗੀ ਤੇ, ਉਹ ਨਹੀਂ ਆਉਂਦਾ, ਆਹ ਨਹੀਂ ਆਉਂਦਾ, ਆਹ ਨਹੀਂ ਆਉਂਦਾ, ਤੇ ਫਿਰ ਕੀ ਬਣੇਗਾ?
ਇਕੱਲੇ ਰਹਿਣਾ ਕਬੂਲ ਕਰੋ। ਬੋਲੇ ਹਾਲੇਲੂਇਆ। ਹੱਥ ਉਠਾ ਕੇ ਹਾਲੇਲੂਇਆ, ਹਾਲੇਲੂਇਆ। ਅੱਜ ਜੀ ਨਹੀਂ ਲੱਗਦਾ ਬੰਦੇ ਦਾ ਇਕੱਲੇ ਦਾ, ਜੀ ਨਹੀਂ ਲੱਗਦਾ ਕੱਲਾ ਕਿੱਦਾਂ ਟਾਈਮ ਪਾਸ ਹੋਵੇਗਾ ਕਹਿੰਦੇ ਆ। ਪਰ ਇੱਕ ਦਿਨ ਇਕੱਲੇ ਹੀ ਜਾਣਾ ਪੈਣਾ ਹੈ। ਆਵਾਜ਼ ਮਾਰਨੀ ਹੈ, ਆ ਜਾ ਵੀ ਕੱਲਿਆ, ਕੱਲਾ ਆਇਆ ਹੈ ਤੂੰ ਕੱਲੇ ਜਾਣਾ ਕੱਲਿਆ, ਤੇ ਅੱਖਾਂ ਮੀਟ ਕੇ ਤੂੰ ਤੁਰ ਜਾਣਾ ਝੱਲਿਆ, ਤੈਨੂੰ ਕਿਸੇ ਵੀ ਨਹੀਂ ਇਹ ਸਮਝਾਇਆ। ਸਮਝ ਆ, ਅੱਜ ਸਮਝਣ ਦੀ ਗੱਲ ਆ। ਅੱਜ ਤੁਸੀਂ ਸੋਚਦੇ ਹੋ ਘਰ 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 ਘਰ, ਪਤਾ ਨਹੀਂ ਤੇਰੇ ਬਿਨਾਂ ਘਰ ਚੱਲਣਾ ਹੀ ਨਹੀਂ। ਜਦੋਂ ਪਹਿਲਾਂ ਨਹੀਂ ਸੀ ਤੁਸੀਂ ਤੇ ਕੀ ਇਹ ਸੰਸਾਰ ਬਣਿਆ ਨਹੀਂ? ਤੁਹਾਡੇ ਤੋਂ ਪਹਿਲਾਂ ਇਹ ਤੋਂ ਵਧੀਆ ਸੰਸਾਰ ਸੀ। ਸੰਸਾਰ ਬੜਾ ਵਧੀਆ ਹੈ। ਮੈਨੂੰ ਅੱਜ ਵੀ ਸੰਤਾਂ ਦੀ ਗੱਲ ਚੇਤੇ ਆਈ ਹੈ। ਮੈਂ ਜਦੋਂ ਅੱਜ ਤੋਂ ਕੋਈ ਵਾਹਵਾ ਸਾਲ ਪਹਿਲਾਂ ਗਿਆ ਤੇ ਮੈਨੂੰ ਕਹਿੰਦੇ ਵੀ ਕੀ ਕੰਮ ਕਰਦਾ? ਮੈਂ ਕਿਹਾ ਟੇਲਰ ਦਾ ਕੰਮ ਕਰਦਾ। ਕਹਿੰਦਾ ਛੱਡ ਦੇ ਕੱਪੜੇ। ਉਹ ਕਹਿਣ ਲੱਗੇ ਸੰਤ ਵੀ ਛੱਡ ਦੇ ਕੱਪੜੇ ਸੀਣੇ, ਲੋ ਬੜੇ ਸੀਣ ਵਾਲੇ ਹੈਗੇ ਆ, ਤੂੰ ਜਿਹੜਾ ਤੂੰ ਜਿਹੜੇ ਕੱਪੜੇ ਸੀਣੇ ਉਹ ਸੀ। ਬੋਲੇ ਹਾਲੇਲੂਇਆ। ਤੁਹਾਡੇ ਤੋਂ ਬਿਨਾਂ ਚੱਲ ਜਾਣਾ ਸਾਰਾ ਕੁਝ ਹੀ, ਪਰ ਯਾਦ ਰੱਖੋ ਪਛਤਾਉਣਾ ਨਾ ਪਵੇ। ਤੁਹਾਡੇ ਤੋਂ ਬਿਨਾਂ, ਮੇਰੇ ਤੋਂ ਬਿਨਾਂ ਜੇ ਕਹੀਏ ਵੀ ਬੰਦਗੀ ਨਹੀਂ ਚੱਲਣੀ, ਬੋਲੋ ਚੱਲੇਗੀ ਕਿ ਨਹੀਂ? ਸਾਰਾ ਕੁਝ ਹੀ ਚੱਲਦਾ ਰਹਿਣਾ। ਪਰ ਜਿਹੜਾ ਸਾਡਾ ਕੰਮ ਆ, ਜਿਹੜਾ ਖੁਦਾ ਨੇ ਮੈਨੂੰ ਤੁਹਾਨੂੰ ਕੰਮ ਸੌਂਪਿਆ ਆ, ਉਹ ਕਰਨਾ ਚਾਹੀਦਾ ਹੈ। ਜੇ ਘਰ ਦਾ ਵੀ ਸੌਂਪਿਆ ਆ ਤੇ ਵਫਾਦਾਰੀ ਦੇ ਨਾਲ ਬੰਦਗੀ ਵੀ ਕਰੋ ਤੇ ਘਰ ਦਾ ਕੰਮ ਵੀ ਕਰੋ। ਬੋਲੇ ਹਾਲੇਲੂਇਆ, ਹਾਲੇਲੂਇਆ। ਘਰ ਦਾ ਵੀ ਵਫਾਦਾਰੀ ਨਾਲ ਕਰੋ ਤੇ ਰੱਬ ਦਾ ਕੰਮ ਵੀ ਵਫਾਦਾਰੀ ਨਾਲ, ਜਿਹੜਾ ਤੈਨੂੰ ਕੰਮ ਸੌਂਪਿਆ ਹੈ। ਹੁਣ ਤੁਸੀਂ ਕਹੋ ਵੀ ਕੰਮ ਨਹੀਂ, ਕੰਮ ਵੀ ਬੰਦੇ ਨੂੰ ਸੌਂਪਿਆ। ਜਦੋਂ ਬਾਗ ਅਦਨ ਬਣਾਇਆ ਤੇ ਬਾਗ ਅਦਨ ਦੇ ਵਿੱਚ ਖੁਦਾ ਨੇ ਕਿਹਾ ਵੀ ਇਹਦੀ ਇਹਦੀ ਵਾਢੀ ਵੀ ਕਰਨੀ ਹੋ, ਇਹਨੂੰ ਪਾਣੀ ਵੀ ਲਾਉਣਾ, ਗੋਡੀ ਵੀ ਕਰਨੀ ਹੋ, ਤੇ ਇਹ ਇਹਦੇ ਨਾਲ ਮੇਰੇ ਨਾਲ ਵੀ ਮਿਲਾਪ ਰੱਖਣਾ ਹੀ। ਅੱਜ ਬੰਦਾ ਘਰ ਨੂੰ ਹੀ ਬਣਾਉਂਦਾ ਰਹਿੰਦਾ, ਰੱਬ ਨਾਲ ਮਿਲਾਪ ਕਰਦਾ ਹੀ ਨਹੀਂ। ਫਿਰ ਭੈਣੋ ਭਰਾਓ ਗੌਰ ਕਰੋ, ਇੱਥੇ ਬੈਠ ਕੇ ਤੇ ਦਸ ਮਿੰਟ ਜਾਂ ਵੀਹ ਮਿੰਟ ਬੰਦਗੀ ਚੱਜ ਨਾਲ ਵੇਖ ਕੇ ਇਹ ਨਾ ਵੇਖੋ ਵੀ ਅਸੀਂ ਬੰਦਗੀ ਹੁਣ ਬੜੀ ਵਧੀਆ ਬੰਦਗੀ ਕਰ ਲਈ ਆ।
ਪਤਾ ਤੇ ਲੱਗਣਾ ਤੁਹਾਡਾ ਬਾਅਦ ਚ, ਬਾਹਰ ਪਤਾ ਲੱਗਦਾ। ਪਤਾ ਕਦੋਂ ਲੱਗਦਾ ਆ? ਬਾਹਰ ਪਤਾ ਲੱਗਦਾ। ਘਰ ਤੇ ਸਾਰੇ ਘਰ ਤੇ ਸਾਰੇ ਕਹਿੰਦੇ ਆ ਵੀ ਠੀਕ ਹੀ ਠੀਕ ਆ, ਪਤਾ ਲੱਗਦਾ ਬਾਹਰ। ਬਾਈਬਲ 'ਚ ਲਿਖਿਆ ਆ ਵੀ ਪਹਿਲਵਾਨ ਖਾੜੇ ਦੇ ਵਿੱਚ, ਖਿਡਾਰੀ ਖਾਰੇ ਦੇ ਖਾੜੇ ਦੇ ਵਿੱਚ ਜਦੋਂ ਖੇਡੇ ਤੇ ਕਾਇਦੇ ਮੌਜੂਦ ਖੇਡਦਾ ਹੈ। ਤੁਸੀਂ ਇੱਥੇ ਬੈਠ ਕੇ ਇਬਾਦਤ ਕਰ ਸਕੋਗੇ। ਬੋਲੇ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਇੱਥੇ ਤੁਸੀਂ ਬੰਦਗੀ ਕਰ ਸਕੋਗੇ, ਇੱਥੇ ਤੁਸੀਂ ਬੰਦਗੀ ਕਰ ਸਕੋਗੇ। ਬਹੁਤ ਵਧੀਆ ਬੰਦਗੀ ਹੋ ਸਕਦੀ ਹੈ ਤੁਹਾਡੀ ਸਾਰਿਆਂ ਦੀ, ਤੁਹਾਡਾ ਦਿਲ ਵੀ ਲੱਗ ਸਕਦਾ ਹੈ। ਅਸਲੀ ਤੇ ਪਤਾ ਫੇਰ ਲੱਗਦਾ ਆ, ਚੰਗਾ ਤੇ ਫੇਰ ਪਤਾ ਲੱਗਦਾ ਆ ਵੀ ਜਦੋਂ ਬੰਦਗੀ ਤੋਂ ਬਾਹਰ ਜਾ ਕੇ, ਜਦੋਂ ਬੰਦਗੀ ਤੋਂ ਬਾਹਰ ਜਾ ਕੇ ਬੰਦਾ ਬੰਦਗੀ ਵਿੱਚ ਰਹਿੰਦਾ ਆ। ਬੋਲੇ ਹਾਲੇਲੂਇਆ, ਹਾਲੇਲੂਇਆ। ਇੱਥੇ ਤੇ ਤੁਹਾਨੂੰ ਬਹਿਣਾ ਹੀ ਪੈਣਾ ਹੈ। ਇੱਥੇ ਤੇ ਅਸੀਂ ਨਾ ਵੀ ਤੁਸੀਂ ਚੱਜ ਨਾਲ ਬੈਠੋਗੇ, ਆਪਾਂ ਵੇਖ ਕੇ ਕਹਿ ਦਾਂਗੇ ਵੀ ਤੁਸੀਂ ਚੰਗੀ ਤਰ੍ਹਾਂ ਨਹੀਂ ਬਹਿੰਦੇ। ਨਾ ਕਾਕਾ ਇਦਾਂ ਨਾ ਕਰ, ਮਾਸ ਪੁੱਟਿਆ ਜਾਣਾ। ਇੱਥੇ ਤੇ ਕਹਿ ਦਾਂਗੇ ਵੀ ਤੂੰ ਚੰਗੀ ਤਰ੍ਹਾਂ ਨਹੀਂ ਬਹਿੰਦਾ, ਤੇ ਤੁਸੀਂ ਧਿਆਨ ਦੇ ਦਿਓਗੇ। ਮੁਬਾਰਕ ਹੋਵੇ ਜਿਹੜੇ ਧਿਆਨ ਦੇ ਰਹੇ ਆ ਚੰਗੀ ਤਰ੍ਹਾਂ। ਹੁਣ ਇੱਥੇ ਤੇ ਹੋ ਰਿਹਾ ਆ, ਪਰ ਬਹੁਤ ਚੰਗੀ ਗੱਲ ਆ ਜਿਹੜੇ ਘਰ ਵਿੱਚ ਇੱਥੋਂ ਬੰਦਗੀ ਤੋਂ ਬਾਹਰ ਜਾ ਕੇ ਬੰਦਗੀ ਦੇ ਵਿੱਚ ਰਹਿੰਦੇ ਆ। ਇੱਥੇ ਬੈਠ ਕੇ ਨੰਦੀਰੀ ਇਬਾਦਤ ਕਰੀਏ, ਇੱਥੋਂ ਬਾਹਰ ਵੀ ਬੰਦਗੀ ਵਾਲੇ ਰਹੀਏ, ਈਮਾਨ ਵਾਲੇ ਰਹੀਏ, ਸੰਗਤ ਵਾਲੇ ਰਹੀਏ, ਫਿਰ ਸਾਡੀ ਇਬਾਦਤ ਇਬਾਦਤ ਹੈ, ਸਾਡੀ ਬੰਦਗੀ ਬੰਦਗੀ ਹੈ। ਭੁੱਲੋ ਨਾ, ਇਸ ਧਰਤੀ ਦੇ ਉੱਤੇ ਬਹੁਤ ਸਰਾਪ ਸਰਾਪ ਪਿਆ ਆ। ਇਸ ਸੰਸਾਰ ਦੇ ਵਿੱਚੋਂ ਆਪਣੇ ਆਪ ਨੂੰ ਚੌਕਸ ਕਰਕੇ, ਖਬਰਦਾਰ ਕਰਕੇ ਤੇ ਬਹੁਤ ਜ਼ਿਆਦਾ ਖਬਰਦਾਰ ਹੋ ਜਾਈਏ। ਪਰਖੋ ਆਪਣੇ ਆਪ ਨੂੰ, ਕਿਤੇ ਦੁਨੀਆ ਵਿੱਚ ਤੇ ਨਹੀਂ ਲੱਗੇ ਆਪਾਂ, ਸੰਸਾਰ ਵਿੱਚ ਤੇ ਨਹੀਂ ਲੱਗੇ।
ਬਾਈਬਲ ਦੇ ਵਿੱਚ ਲਿਖਿਆ ਆ ਕਿ ਸੰਸਾਰ ਜਿਹੜਾ ਆ, ਸੰਸਾਰ ਸੰਸਾਰ ਦੀ ਕਿਸੇ ਚੀਜ਼ ਦਾ ਲੋਭ ਨਾ ਕਰੋ। ਇਹ ਜਿਹੜਾ ਸੰਸਾਰ ਆ, ਇਹਦਾ ਲੋਭ, ਇਹਦੇ ਚੋਂ ਨਿਕਲਣਾ ਹੈ ਆਪਾਂ ਨੂੰ। ਬੋਲੇ ਹਾਲੇਲੂਇਆ, ਹਾਲੇਲੂਇਆ। ਯਹੂਨਾ ਦੀ ਪਹਿਲੀ ਪੱਤਰੀ, ਯਹੂਨਾ ਦੀ ਪਹਿਲੀ ਪੱਤਰੀ ਔਰ ਉਹਦੇ ਅਸੀਂ ਵਚਨ ਚੋਂ ਸੁਣਾਂਗੇ ਚਾਰ ਅਧਿਆਇ ਉਹਦਾ ਪੰਜ ਵਚਨ।
ਉਹ ਸੰਸਾਰ ਤੋਂ ਹਨ,
ਹਾਂਜੀ,
ਇਸ ਕਰਕੇ ਸੰਸਾਰ ਤੋਂ ਬੋਲਦੇ ਹਨ ਅਤੇ ਸੰਸਾਰ ਉਹਨਾਂ ਦੀ ਸੁਣਦਾ ਹੈ।
ਹਾਂ, ਇੱਕ ਮਿੰਟ ਜੀ। ਤੁਸੀਂ ਦੋ ਅਧਿਆਇ ਉਹਦਾ ਪੰਦਰਾਂ ਵਚਨ।
ਸੰਸਾਰ ਨਾਲ ਮੋਹ ਨਾ ਰੱਖੋ,
ਸੰਸਾਰ ਨਾਲ ਮੋਹ ਪ੍ਰੇਮ ਨਾ ਰੱਖੋ।
ਨਾ ਉਹਨਾਂ ਵਸਤਾਂ ਨਾਲ ਜੋ ਸੰਸਾਰ ਵਿੱਚ ਹਨ।
ਸੁਣ ਲਓ, ਬਾਈਬਲ ਕਹਿੰਦੀ ਆ ਸੰਸਾਰ ਨਾਲ ਮੋਹ ਨਾ ਰੱਖੋ, ਮੋਹ ਨਾ ਰੱਖੋ, ਨਾ ਉਹਨਾਂ ਵਸਤੂਆਂ ਨਾਲ ਜਿਹੜੀਆਂ ਸੰਸਾਰ ਦੀਆਂ ਹਨ। ਹਾਂਜੀ, ਜਿਹੜਾ ਕੋਈ
ਜੋ ਸੰਸਾਰ ਵਿੱਚ ਹਨ। ਜੇ ਕੋਈ ਸੰਸਾਰ ਨਾਲ ਮੋਹ ਰੱਖਦਾ ਹੋਵੇ ਤਾਂ ਉਹਦੇ ਵਿੱਚ ਪਿਤਾ ਦਾ ਪ੍ਰੇਮ ਨਹੀਂ।
ਧਿਆਨ ਦਿਓ, ਪਿਤਾ ਦੇ ਪ੍ਰੇਮ ਦੇ ਵਿੱਚ ਰਹਿਣਾ ਤੇ ਸੰਸਾਰ ਵਿੱਚੋਂ ਅਸੀਂ ਲੋਭ ਲਾਲਚ ਚੋਂ ਬਾਹਰ ਨਿਕਲਣਾ ਹੈ। ਬੋਲੇ ਹਾਲੇਲੂਇਆ, ਹਾਲੇਲੂਇਆ। ਬੰਦਾ ਲੋਭ ਲਾਲਚ ਕਰਕੇ ਰੱਬ ਵਾਲੇ ਪਾਸੇ ਨਹੀਂ ਤੁਰਦਾ, ਨਾ ਚੰਗੀ ਤਰ੍ਹਾਂ ਪ੍ਰਭੂ ਦੇ ਵਾਲੇ ਪਾਸੇ ਚੱਲ ਰਿਹਾ। ਗੌਰ ਕਰੀਏ, ਸੰਸਾਰ ਨਾਲ ਲੋਭ ਨਾ ਰੱਖੋ। ਲੋਭ ਕਰਕੇ ਆਂਢ ਗੁਆਂਢ ਨੂੰ ਅਸੀਂ ਠੱਗਦੇ ਹਾਂ, ਰਿਸ਼ਤੇਦਾਰਾਂ ਨੂੰ ਠੱਗਦੇ ਹਾਂ, ਭੈਣ ਭਰਾਵਾਂ ਬੱਚਿਆਂ ਨੂੰ ਠੱਗਦੇ ਹਾਂ। ਇਹਦਾ ਲੋਭ ਕਿਸੇ ਚੀਜ਼ ਦਾ ਵੀ ਨਾ ਕਰੋ। ਜੋ ਕੋਈ ਲੋਭ ਕਰਦਾ ਆ ਤੇ ਬਾਈਬਲ ਦੇ ਵਿੱਚ ਲਿਖਿਆ ਆ, ਉਹਦੇ ਵਿੱਚ ਪਿਤਾ ਦਾ ਪ੍ਰੇਮ ਨਹੀਂ। ਨਾ ਸੰਸਾਰ ਦੀਆਂ ਚੀਜ਼ਾਂ ਨਾਲ ਮਿੱਤਰਚਾਰਾ ਰੱਖੋ, ਨਾ ਸੰਸਾਰ ਦੀਆਂ ਚੀਜ਼ਾਂ ਦੇ ਨਾਲ ਮਿੱਤਰਚਾਰਾ ਕਰੋ।